ਲੈ ਕੇ ਵੀਹ ਬਾਈ ਫੁੱਟ ਤੱਕ, ਪੱਚੀ ਫੁੱਟ ਤੱਕ ਉੱਚਾ, ਉਹਨੂੰ ਲਾਹਾਂਗੇ ਕਿਵੇਂ ਟਰੈਕਟਰ? ਨਾਲੇ ਐਡੀ ਦੂਰ ਕਰਨ ਕੀ ਜਾਣਾ, ਪੰਜਾਹ ਕਿਲੋਮੀਟਰ ਬੰਦੇ ਨੇ ਟਰੈਕਟਰ ਵਾਲੇ ਨੇ ਜਾਣਾ ਤਾਂ ਖੇਤ ਆ ਜਾਂ ਵੱਧ ਤੋਂ ਵੱਧ ਮੰਡੀ 'ਚ ਜਾਣਾ। ਇਸ ਕਰਕੇ ਜਿਹੜਾ ਇਹ ਵਿਕਾਸ ਦਾ ਮੌਜੂਦਾ ਮਾਡਲ ਚੱਲ ਰਿਹਾ, ਇਹਦੀ ਬਜਾਏ ਇੱਕ ਨਵੇਂ ਵਿਕਾਸ ਦੇ ਮਾਡਲ ਵੱਲ ਸਾਨੂੰ, ਜਿਹੜਾ ਕੁਦਰਤ ਪੱਖੀ ਤੇ ਇਨਸਾਨੀਅਤ ਪੱਖੀ ਹੋਵੇ, ਉਹਦੇ ਵੱਲ ਆਉਣਾ ਪਊ। ਔਰ ਉਹਦੇ 'ਚ ਇਹ ਆ ਕਿ ਉਹਦੇ ਵੱਲ ਆਉਣ ਦੇ ਲਈ ਸਾਨੂੰ ਇਕੱਠੇ ਹੋ ਕੇ ਜਾਗਰਤ ਹੋਣ ਦੀ ਲੋੜ ਆ ਔਰ ਪੰਜਾਹ ਪਰਸੈਂਟ ਬਜਟ ਖੇਤੀ ਲਈ ਸਪੈਸ਼ਲ ਮੰਗਣ ਦੀ ਜ਼ਰੂਰਤ ਆ। ਔਰ ਜਿਹੜਾ ਸਾਡਾ ਨੌਜਵਾਨ ਆ, ਇਹਨੂੰ ਅਲੱਗ-ਅਲੱਗ ਕਿਸਮ ਦਾ ਰੁਜ਼ਗਾਰ ਬਣਾਉਣ ਦੀ ਜ਼ਰੂਰਤ ਆ। ਅੱਜ ਦਾ ਜਿਹੜਾ ਵਿਕਾਸ ਆ ਨਾ, ਇਹ ਰਾਤੋਂ ਰਾਤ ਅਰਬਪਤੀ ਤਾਂ ਬਣਾ ਦਿੰਦਾ, ਇਹ ਇਹ ਕੋਈ ਵੀ ਨੌਕਰੀਆਂ ਨਹੀਂ ਪੈਦਾ ਕਰਦਾ, ਰੁਜ਼ਗਾਰ ਨਹੀਂ ਪੈਦਾ ਕਰਦਾ ਅੱਜ ਦਾ। ਕਿਉਂਕਿ ਜਿਹੜਾ ਅੱਜ ਦਾ ਮਤਲਬ ਜਿਹੜੇ ਵੀ ਅਰਬਪਤੀ ਬਣ ਰਹੇ ਨੇ, ਉਹ ਤਾਂ ਸਾਰੇ ਸੱਟੇ ਬਾਜ਼ਾਰ ਨਾਲ ਬਣ ਰਹੇ ਨੇ। ਸੱਟਾ ਬਾਜ਼ਾਰ ਮੈਂ ਕਹਿੰਦਾ ਸ਼ੇਅਰ ਮਾਰਕੀਟ ਨੂੰ, ਉਹ ਤਾਂ ਸ਼ੇਅਰ ਮਾਰਕੀਟ ਨਾਲ ਬਣ ਰਹੇ ਨੇ। ਸ਼ੇਅਰ ਮਾਰਕੀਟ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਦਿੰਦਾ। ਇਸ ਕਰਕੇ ਰੁਜ਼ਗਾਰ, ਸਾਡੇ ਭੋਜਨ ਲੜੀ ਦੀ ਸੁਰੱਖਿਆ ਔਰ ਸਾਡੇ ਵਾਤਾਵਰਨ ਦੀ ਸੁਰੱਖਿਆ, ਸਾਡੀ ਖੇਤੀ ਦੀ, ਕਿਸਾਨੀ ਦੀ ਸੁਰੱਖਿਆ ਲਈ ਸਾਨੂੰ ਇੱਕ ਨਵੇਂ ਵਿਕਾਸ ਮਾਡਲ ਤੇ ਚੱਲਣਾ ਪਊ। ਹਜੇ ਤੱਕ ਜਿਹੜੀਆਂ ਸਾਡੀਆਂ ਯੂਨੀਅਨਾਂ ਵੀ ਨੇ, ਇਹ ਵੀ ਇਸੇ ਵਿਕਾਸ ਮਾਡਲ ਦੇ ਚੱਕਰ 'ਚ ਹੀ ਤੁਰੀਆਂ ਫਿਰਦੀਆਂ ਨੇ। ਇਹਨਾਂ ਨੂੰ ਵੀ ਇਹ ਲੱਗਦਾ ਵੀ ਜੇ ਪੈਸਾ ਜ਼ਿਆਦਾ ਮਿਲ ਜੇ ਤਾਂ ਜ਼ਮੀਨ ਦੇ ਦਿਓ। ਜਿੰਨਾ ਚਿਰ ਅਸੀਂ ਇਸ ਗੱਲ ਤੇ ਨਹੀਂ ਆਉਂਦੇ ਕਿ ਅਸੀਂ ਨਹੀਂ ਦੇਣੀ ਜ਼ਮੀਨ, ਭਾਵੇਂ ਤੁਸੀਂ ਸਾਨੂੰ ਸਿਉਨੇ 'ਚ ਕੱਢ ਦਿਓ, ਓਨਾ ਚਿਰ ਇਹ ਕੰਪਨੀਆਂ ਵਾਲੇ ਪਿੱਛੇ ਨਹੀਂ ਹਟਣਗੇ। ਔਰ ਕਈਆਂ ਨੂੰ ਇਹ ਲੱਗਦਾ ਵੀ ਸਰਕਾਰਾਂ ਸਾਡੀਆਂ ਨੇ ਜੀ, ਇਹਨਾਂ ਨੂੰ ਮੰਗ ਪੱਤਰ ਦੇ ਦਿਓ ਜੀ, ਇਹਨਾਂ ਨੂੰ ਫਲਾਨਾ ਦੇ ਦਿਓ ਜੀ। ਯਾਰ, ਸਰਕਾਰਾਂ ਸਾਡੀਆਂ ਨਹੀਂ ਹੈਗੀਆਂ, ਸਰਕਾਰਾਂ ਵੱਡਿਆਂ ਦੀਆਂ ਨੇ। ਸਿਰਫ ਇੱਕ ਗੱਲ ਕਹਿ ਕੇ ਮੈਂ, ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਕੇ ਮੈਂ ਆਪਣੀ ਗੱਲ ਬੰਦ ਕਰਨ ਲੱਗਿਆ ਕਿ ਆਹ ਹੁਣ ਬੰਗਲਾਦੇਸ਼ ਦਾ ਰੌਲਾ ਪਿਆ, ਉੱਥੋਂ ਦੀ ਜਿਹੜੀ ਲੋਕਾਂ ਨੇ ਉੱਥੇ ਬਗਾਵਤ ਕਰਤੀ, ਉੱਥੋਂ ਦੀ ਜਿਹੜੀ ਰਾਸ਼ਟਰਪਤੀ ਸੀ ਸ਼ੇਖ ਹਸੀਨਾ, ਉਹਦੇ ਖਿਲਾਫ ਉਹ ਭੱਜ ਕੇ ਮੋਦੀ ਕੋਲੇ ਆ ਗਈ। ਮੋਦੀ ਨਾਲ ਉਹਦੀ ਪਹਿਲਾਂ ਤੋਂ ਹੀ ਬਣਦੀ ਸੀ, ਕਿਉਂਕਿ ਇਹ ਉਹ ਕਿਸੇ ਨੂੰ ਵੀ ਆਪਦੇ ਖਿਲਾਫ ਇਲੈਕਸ਼ਨ ਨਹੀਂ ਲੜਨ ਦਿੱਤੀ ਉਹਨੇ ਕਦੇ ਵੀ। ਔਰ ਮੋਦੀ ਵੀ ਆਪਣੀ ਸਾਰੀ ਆਪੋਜੀਸ਼ਨ ਨੂੰ ਖਤਮ ਕਰਨ ਤੇ ਤੁਲਿਆ ਹੋਇਆ ਸੀਗਾ, ਪਰ ਉਹ ਆਪਣਾ ਮੁਲਕ ਥੋੜ੍ਹਾ ਜਿਹਾ ਹੋਰ ਟਾਈਪ ਦਾ, ਉਹ ਮੁਲਕ ਥੋੜ੍ਹਾ ਜਿਹਾ ਹੋਰ ਟਾਈਪ ਦਾ। ਫਿਰ ਹੌਲੀ ਹੌਲੀ ਉਹ ਗੁ- ਮਤਲਬ ਜਿਹੜਾ ਗੁੱਸਾ ਇਕੱਠਾ ਹੁੰਦਾ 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 ਪੜਾਕਾ ਪੈ ਗਿਆ, ਪੜਾਕਾ ਪੈ ਗਿਆ ਭਾਈ। ਉਹ ਫੌਜ ਨੇ ਕਹਿਤਾ ਵੀ ਸਿਰਫ ਵੀਹ ਮਿੰਟ ਨੇ, ਜੇ ਨਿਕਲਣਾ ਨਿਕਲ ਜਾ, ਨਹੀਂ ਤੈਨੂੰ ਮਾਰ ਦਾਂਗੇ ਲੋਕ। ਔਰ ਫੌਜ ਨੇ ਉਹਨੂੰ ਹੈਲੀਕਾਪਟਰ ਦਿੱਤਾ ਔਰ ਉਹ ਆ ਕੇ ਉਰੇ ਆ ਗਈ, ਆਪਣੇ ਮੁਲਕ 'ਚ ਹੀ ਬੈਠੀ ਆ।
ਆਪਣੇ ਬੰਗਲਾਦੇਸ਼ ਦੇ ਤੇ ਆਪਣੇ ਮਤਲਬ ਬੰਗਾਲ ਦੀ ਸਰਹੱਦ ਦੇ ਉੱਤੇ ਅਡਾਨੀ ਦਾ ਇੱਕ ਕਾਰਖਾਨਾ ਲੱਗਿਆ ਹੋਇਆ, ਪਾਵਰ ਪਲਾਂਟ ਬਿਜਲੀ ਦਾ। ਉਹ ਉਹਨਾਂ ਨੂੰ ਮਹਿੰਗੀ ਬਿਜਲੀ ਦਿੰਦਾ ਸੀ ਅਡਾਨੀ ਉਹਨਾਂ ਨੂੰ। ਉਹਦੇ 'ਚ ਇਹ ਵੀ ਕਹਿੰਦੇ ਨੇ ਵੀ ਸ਼ੇਖ ਹਸੀਨਾ ਦਾ ਤੇ ਮੋਦੀ ਦਾ ਵੀ ਹਿੱਸਾ, ਆਪਾਂ ਨੂੰ ਤਾਂ ਪਤਾ ਨਹੀਂ ਹੈਗਾ ਜਾਂ ਨਹੀਂ ਹੈਗਾ, ਜਾਣੀ ਇੱਕ ਇਹ ਗੱਲ ਆ ਰਹੀ ਹੈ ਵੀ ਇਹਨਾਂ ਦਾ ਵੀ ਉਹਦੇ 'ਚ ਹਿੱਸਾ ਹੈਗਾ, ਤਾਂ ਇਹਨਾਂ ਨੇ ਰਲ ਮਿਲ ਕੇ ਤਿੰਨਾਂ ਨੇ ਉਹ ਕੰਮ ਚਲਾਇਆ ਸੀ। ਉਹ ਟੋਟਲ ਉਹਨੇ ਆਪਣੇ ਲਾਉਂਦਾ ਉਹ ਹੈ, ਉਹ ਆਪਣੇ ਮੁਲਕ 'ਚ ਲੱਗਿਆ ਹੋਇਆ, ਪਰ ਬਿਜਲੀ ਸਾਰੀ ਉਹ ਬੰਗਲਾਦੇਸ਼ ਨੂੰ ਸਪਲਾਈ ਕਰ ਰਿਹਾ। ਜਦੋਂ ਹੁਣ ਸਰਕਾਰ ਬਦਲ ਗਈ, ਉਹ ਕਹਿੰਦੇ ਭਾਈ ਸਾਨੂੰ ਨਹੀਂ ਇੰਨੀ ਮਹਿੰਗੀ ਬਿਜਲੀ ਦੀ ਲੋੜ, ਆਪਦੀ ਬੰਦ ਕਰ। ਨਵੀਂ ਸਰਕਾਰ ਨੇ ਉਹਦੀ ਬਿਜਲੀ ਲੈਣੀ ਬੰਦ ਕਰਤੀ। ਤਾਂ ਫਿਰ ਅਡਾਨੀ ਕਹਿੰਦਾ ਯਾਰ ਮੇਰਾ ਤਾਂ ਪੰਦਰਾਂ ਸੌ ਕਰੋੜ ਰੁਪਈਆ ਊਂ ਹੀ ਫਸ ਗਿਆ, ਹੁਣ ਮੈਂ ਆਸਟ੍ਰੇਲੀਆ ਤੋਂ ਕੋਲਾ ਵੀ ਮੰਗਾਇਆ, ਇੰਨਾ ਕੁਛ ਕਰਿਆ, ਇਹਨੂੰ ਚਲਾਇਆ ਵੀ। ਹੁਣ ਉਹਨੇ ਮੋਦੀ ਨੂੰ ਕਿਹਾ ਵੀ ਇਹਦਾ ਕੋਈ ਇਲਾਜ ਕਰ, ਐ ਨਹੀਂ ਕੰਮ ਚੱਲਣਾ। ਮੋਦੀ ਕਹਿੰਦਾ ਜੀ ਹੁਣੀ ਕਰ ਦਿੰਦੇ ਹਾਂ। ਇੱਕ ਹਫ਼ਤੇ ਦੇ ਅੰਦਰ ਅੰਦਰ ਉਹਨੇ ਉਹ ਜਿਹੜੇ ਸਾਰੇ ਸਮਝੌਤੇ ਬੰਗਲਾਦੇਸ਼ ਨਾਲ ਕੀਤੇ ਹੋਏ ਸੀ ਉਹਦੇ, ਉਹ ਰੱਦ ਕਰਤੇ, ਔਰ ਸਾਡੇ ਮੁਲਕ ਨੇ ਉਹ ਆਪ ਇਹਨਾਂ ਨੇ ਸਮਝੌਤਾ ਕਰ ਲਿਆ ਵੀ ਤੂੰ ਇਹੀ ਬਿਜਲੀ ਸਾਨੂੰ ਦੇ ਦੇ। ਉਨੀ ਮਹਿੰਗੀ ਬਿਜਲੀ ਹੁਣ ਮੋਦੀ ਆਪ ਖਰੀਦਣ ਲੱਗ ਗਿਆ ਉਹਦੀ। ਮਤਲਬ ਇਹ ਕੰਮ ਆ ਜਿਹੜਾ ਸਰਕਾਰਾਂ ਕਿਹਦੀਆਂ ਨੇ, ਸਰਕਾਰਾਂ ਐਵੇਂ ਨਹੀਂ ਆਪਾਂ ਕਹਿੰਦੇ ਅੰਬਾਨੀ ਅਡਾਨੀ ਦੀਆਂ ਨੇ। ਅਡਾਨੀ ਦੀ ਜੇ ਸਰਕਾਰ ਸੀ ਪੰਦਰਾਂ ਦਿਨਾਂ ਦੇ ਇਹ ਪੰਦਰਾਂ ਸੌ ਕਰੋੜ ਰੁਪਏ ਦਾ ਉਹਦਾ ਮਸਲਾ ਆਇਆ, ਹਫ਼ਤੇ ਦੇ ਅੰਦਰ ਅੰਦਰ ਸਰਕਾਰ ਨੇ ਉਹਨੂੰ ਕਾਨੂੰਨੀ ਤੌਰ ਤੇ ਇੱਧਰ ਲਾਤਾ ਵੀ ਕੋਈ ਗੱਲ ਨਹੀਂ, ਸਾਨੂੰ ਦੇ ਬਿਜਲੀ, ਅਸੀਂ ਆਪੇ ਖਰੀਦਾਂਗੇ। ਔਰ ਅਸੀਂ ਤੇਰਾਂ ਮਹੀਨੇ ਉੱਥੇ ਬੈਠੇ ਰਹੇ, ਸਾਨੂੰ ਸਾਲੇ ਨੇ ਪੁੱਛਿਆ ਹੀ ਨਹੀਂ ਕਿਸੇ ਨੇ। ਔਰ ਫੇਰ ਕਹਿਣਗੇ ਵੀ ਸਰਕਾਰ ਕਿਹਦੀ ਜੀ, ਲੋਕਾਂ ਦੀ ਆ। ਵੀ ਲੋਕ ਤਾਂ ਉੱਥੇ ਤੇਰਾਂ ਮਹੀਨੇ ਢੂਈਆਂ ਰਗੜਾਈ ਗਏ ਯਾਰ। ਜੇ ਸਰਕਾਰ ਹੁੰਦੀ ਉਹਨਾਂ ਕੋਲੇ ਆ ਕੇ ਪੁੱਛਦੀ ਨਾ ਵੀ ਭਾਈ ਕਿਉਂ ਬੈਠੇ ਹੋ ਤੁਸੀਂ, ਆਓ ਜਾਂ ਮੇਰੇ ਕੋਲੇ ਆਓ, ਤੁਸੀਂ ਗੱਲ ਕਰੋ। ਆਹ ਹੁਣ ਜਿਹੜੇ ਉੱਥੇ ਬੈਠੇ ਨੇ ਸ਼ੰਭੂ ਬਾਰਡਰ ਤੇ ਤੇ ਇੱਥੇ ਆਪਣਾ ਖਨੌਰੀ ਬਾਰਡਰ ਤੇ, ਕੋਈ ਪੁੱਛ ਰਿਹਾ? ਡਰੋਨ ਨਾਲ ਸਾਲੇ ਹਮਲੇ ਕਰ ਰਹੇ ਨੇ। ਮਤਲਬ ਸਰਕਾਰ ਸਾਡੀ ਕੋਈ ਸਰਕਾਰ ਸਰਕੂਰ ਨਹੀਂ, ਐਵੇਂ ਅਸੀਂ ਇਹ ਭਰਮ 'ਚ ਹੀ ਤੁਰੇ ਫਿਰਦੇ ਆ ਵੀ ਸਰਕਾਰਾਂ ਲੋਕਾਂ ਦੀਆਂ ਹੁੰਦੀਆਂ ਨੇ, ਲੋਕ ਚੁਣਦੇ ਨੇ। ਕੋਈ ਨਹੀਂ ਸਾਡੀ ਸਰਕਾਰ, ਸਰਕਾਰ ਵੱਡਿਆਂ ਦੀ ਆ, ਸਰਕਾਰ ਕੰਪਨੀ ਵਾਲਿਆਂ ਦੀ ਆ, ਸਰਕਾਰ ਕਾਰਪੋਰੇਟਾਂ ਦੀ ਆ। ਔਰ ਉਹਦੀ ਮੈਂ ਤੁਹਾਨੂੰ ਸਭ ਸਪਸ਼ਟ ਉਦਾਹਰਨ ਦਿੱਤੀ ਆ ਵੀ ਅਡਾਨੀ ਦਾ ਮਸਲਾ ਆਇਆ, ਇੱਕ ਹਫ਼ਤੇ 'ਚ ਖਤਮ, ਨਾਲ ਦੀ ਨਾਲ ਹੱਲ।
ਔਰ ਸਾਡਾ ਅਸੀਂ ਬੈਠੇ ਰਹੋ। ਇਸ ਕਰਕੇ ਜਿੰਨਾ ਚਿਰ ਅਸੀਂ ਲੋਕ ਜਾਗਰਤ ਹੋ ਕੇ ਇਹਨਾਂ ਲੁਟੇਰਿਆਂ ਦੇ ਖਿਲਾਫ ਨਹੀਂ ਉੱਠਦੇ, ਔਰ ਇਹ ਸਾਰੇ ਲੁਟੇਰੇ ਨੇ ਜਿਹੜੇ, ਇਹ ਦੇਖੋ ਆਪਾਂ ਨੇ ਆ ਹੁਣੀ ਪਾਰਲੀਮੈਂਟ ਦੀ ਇਲੈਕਸ਼ਨ 'ਚ ਪੰਜ ਸੌ ਤਰਤਾਲੀ ਲੋਕਾਂ ਨੂੰ ਚੁਣਿਆ, ਉਹਦੇ 'ਚੋਂ ਛਿਆਲੀ ਪਰਸੈਂਟ ਤਾਂ ਅਪਰਾਧੀ ਨੇ ਜਿਹੜੇ ਚੁਣੇ ਗਏ ਨੇ ਐਮਪੀ। ਸਾਡੇ ਪੰਜ ਸੌ ਛਿਆਲੀ ਐਮਪੀ ਚੁਣੇ ਗਏ, ਪੰਜ ਸੌ ਤਰਤਾਲੀ ਐਮਪੀ ਚੁਣੇ ਗਏ ਨੇ ਟੋਟਲ। ਪੰਜ ਸੌ ਤਰਤਾਲੀ ਦੇ ਵਿੱਚੋਂ ਛਿਆਲੀ ਪਰਸੈਂਟ ਅਪਰਾਧੀ ਨੇ ਔਰ ਤਰਾਨਵੇਂ ਪਰਸੈਂਟ ਕਰੋੜਪਤੀ ਨੇ। ਮਤਲਬ ਕਰੋੜਪਤੀ ਦਾ ਮਤਲਬ ਹੈ ਲੁਟੇਰੇ ਨੇ। ਔਰ ਫਿਰ ਹੁਣ ਅਸੀਂ ਸੁਣਦੇ ਹਾਂ ਵੀ ਉੱਥੇ ਬਲਾਤਕਾਰ ਹੋ ਗਿਆ ਜੀ, ਉੱਥੇ ਬਲਾਤਕਾਰ ਹੋ ਗਿਆ ਜੀ। ਜਦੋਂ ਦੇਸ਼ ਤਾਂ ਇਹੋ ਜਿਹੇ ਅਪਰਾਧੀਆਂ ਨੂੰ ਸਮਾਤਾ ਤੁਸੀਂ ਔਰ ਲੁਟੇਰਿਆਂ ਨੂੰ ਸਮਾਤਾ, ਫਿਰ ਉੱਥੋਂ ਤੁਸੀਂ ਉਹਨਾਂ ਤੋਂ ਚੰਗੇ ਪ੍ਰਸ਼ਾਸਨ ਦੀ ਕਿਵੇਂ ਉਮੀਦ ਕਰ ਸਕਦੇ ਹੋ? ਹੋ ਸਕਦੀ ਹੈ ਇਹ ਉਮੀਦ? ਇਸ ਕਰਕੇ ਸਾਨੂੰ ਅੱਖਾਂ ਖੋਲ੍ਹਣ ਦੀ ਲੋੜ ਆ, ਸਾਨੂੰ ਜਾਗਰਤ ਹੋਣ ਦੀ ਲੋੜ ਆ ਔਰ ਖੇਤੀ ਕਿਸਾਨੀ ਨੂੰ ਬਚਾਉਣ ਦੀ ਲੋੜ ਆ। ਉਹਦਾ ਇੱਕੋ ਹੀ ਤਰੀਕਾ ਇਹ ਹੈ ਕਿ ਇਹਨਾਂ ਤੋਂ ਸਾਰਾ ਜੋ ਵੀ ਇਹਨਾਂ ਦਾ, ਜਿਵੇਂ ਪਹਿਲਾਂ ਆਪਾਂ ਬਾਈਕਾਟ ਕਰਿਆ ਸੀ ਨਾ, ਵੀ ਇਹਨਾਂ ਤੋਂ ਸਮਾਨ ਖਰੀਦਣਾ ਬੰਦ ਕਰੋ। ਜੇ ਬਾਬੇ ਨਾਨਕ ਵਾਲੀ ਖੇਤੀ ਤੇ ਆਉਂਗੇ ਤਾਂ ਤੁਹਾਨੂੰ ਕੋਈ ਡੀਏਪੀ ਦੀ, ਕੋਈ ਯੂਰੀਏ ਦੀ, ਕੋਈ ਕਾਸੇ ਦੀ ਜ਼ਰੂਰਤ ਨਹੀਂ, ਕੋਈ ਪੈਸਟੀਸਾਈਡ ਦੀ ਜ਼ਰੂਰਤ ਨਹੀਂ ਔਰ ਕੋਈ ਤੁਹਾਨੂੰ ਹੋਰ ਇੱਧਰਲੇ ਉੱਧਰਲੇ ਚੀਜ਼ਾਂ ਦੀ ਜ਼ਰੂਰਤ ਨਹੀਂ। ਬੜੇ ਸਾਦੇ ਢੰਗ ਨਾਲ ਅਸੀਂ ਕੁਦਰਤੀ ਖੇਤੀ ਨੂੰ ਅੱਗੇ ਵਧਾ ਸਕਦੇ ਹਾਂ। ਉਹਦੇ ਲਈ ਹਾਂ ਸਾਨੂੰ ਪੈਸੇ ਦੀ ਜ਼ਰੂਰਤ ਆ। ਉਹਦੇ ਲਈ ਸਾਡੀਆਂ ਦੋ ਵੱਡੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਕਿ ਇੱਕ ਤਾਂ ਪੰਜਾਹ ਪਰਸੈਂਟ ਖੇਤੀ ਬਜਟ ਸਪੈਸ਼ਲ ਦਿਓ, ਜਿੰਨਾ ਸੈਂਟਰ ਦਾ ਬਜਟ ਆ ਔਰ ਜਿੰਨਾ ਸੂਬੇ ਦਾ ਬਜਟ ਆ, ਉਹਨਾਂ ਦੋਨਾਂ ਦਾ ਅੱਧਾ ਬਜਟ ਇਕੱਲੇ, ਕਿਉਂਕਿ ਅਸੀਂ ਅੱਧ ਤੋਂ ਵੱਧ ਆ ਜਿਹੜੇ ਖੇਤੀ ਕਿਸਾਨੀ ਨਾਲ ਜੁੜੇ ਲੋਕ ਆ, ਉਹ ਦਿਓ ਸਾਨੂੰ ਇੱਧਰ। ਔਰ ਦੂਜਾ ਇਹ ਵੀ ਇੱਕ ਵਾਰ ਸਾਰੇ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਇੱਕ ਵਾਰ ਕਰਜ਼ੇ ਤੇ ਚੀਕ ਮਾਰੋ, ਤਾਂ ਕਿ ਫਿਰ ਅਸੀਂ ਇੱਕ ਨਵੀਂ ਕਿਸਮ ਦੀ ਖੇਤੀ ਵਾਲਾ ਪਾਸਾ ਸ਼ੁਰੂ ਕਰੀਏ। ਔਰ ਲਾਸਟ 'ਚ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਜੇ ਤੁਹਾਨੂੰ ਇਹ ਲੱਗੇ ਵੀ ਇਹ ਖੇਤੀ ਹੋ ਨਹੀਂ ਸਕਦੀ, ਇੱਕ ਇੱਕ ਕਨਾਲ ਯਾਰ ਕਰਨੀ ਸ਼ੁਰੂ ਕਰੋ, ਫਿਰ ਤੁਹਾਨੂੰ ਆਪਣੇ ਆਪ ਵਿਸ਼ਵਾਸ ਹੋ ਜੂ ਵੀ ਹਾਂ ਬਗੈਰ ਰੇਹਾਂ ਸਪਰੇਹਾਂ ਤੋਂ ਵੀ ਖੇਤੀ ਹੋ ਸਕਦੀ ਹੈ। ਉਹਦੇ ਲਈ ਤੁਸੀਂ ਸਾਡੇ ਕਿਸੇ ਵੀ ਸਹਿਯੋਗ ਦੀ ਲੋੜ ਸਮਝੋਗੇ, ਜਿੱਦੇ ਮਰਜ਼ੀ ਬੁਲਾ ਲਿਓ। ਔਰ ਕੋਈ ਟ੍ਰੇਨਿੰਗ ਕੈਂਪ ਲਾਉਣਾ ਹੋਇਆ, ਇੱਕ ਦਿਨ ਦਾ ਲਾਉਣਾ, ਘੰਟੇ ਦਾ ਲਾਉਣਾ, ਚਾਰ ਘੰਟਿਆਂ ਦਾ ਲਾਉਣਾ, ਪੂਰੀ ਤੁਹਾਨੂੰ ਵੀ ਉਹ ਕਿਵੇਂ ਅਸੀਂ ਆਪਣੀ ਮਿੱਟੀ ਨੂੰ ਦੁਬਾਰੇ ਫੇਰ ਸਿਹਤਮੰਦ ਕਰ ਸਕਦੇ ਹਾਂ, ਕਿਵੇਂ ਅਸੀਂ ਘੱਟ ਪਾਣੀ ਨਾਲ ਵੱਧ ਫਸਲਾਂ ਲੈ ਸਕਦੇ ਹਾਂ, ਉਹਦੇ ਕੀ ਤਰੀਕਾ ਕਾਰ ਨੇ, ਉਹ ਸਾਰੀ ਗੱਲ ਦੇ ਉੱਤੇ ਆਪਾਂ ਚਰਚਾ ਕਰ ਸਕਦੇ ਹਾਂ। ਅਸੀਂ ਤੁਹਾਡਾ ਹਰ ਸਹਿਯੋਗ ਕਰਨ ਲਈ ਤਿਆਰ ਹਾਂ, ਪਰ ਅਸੀਂ ਤੁਹਾਥੋਂ ਇੱਕੋ ਹੀ ਮੰਗ ਕਰਾਂਗੇ ਕਿ ਤੁਸੀਂ ਪੈਸੇ ਵਾਲੇ ਚੱਕਰ ਚੋਂ ਨਿਕਲੋ। ਪੈਸਾ ਸਾਡੇ ਕੋਲੇ ਨਾ ਆਇਆ ਨਾ ਆਵੇ। ਇਹ ਚਕਾਚੌਂਧ ਨੇ ਸਾਨੂੰ ਵੀ ਜੇ ਐਂ ਇੰਨੀ ਨਿਕਲਿਆ ਹੀ ਫਿਰ ਅਸੀਂ ਪਤਾ ਨਹੀਂ ਸਾਡੇ ਬਾਰੇ ਨਿਆਰੇ ਹੋ ਜਾਣਗੇ। ਆਪਣੇ ਬਜ਼ੁਰਗਾਂ ਸਿਰ ਇੰਨਾ ਕਰਜ਼ਾ ਨਹੀਂ ਸੀ ਹੈਗਾ ਯਾਰ, ਨਾਲੇ ਉਦੋਂ ਉਤਪਾਦਨ ਘੱਟ ਸੀ। ਅੱਜ ਅਸੀਂ ਉਤਪਾਦਨ ਦੁੱਗਣਾ, ਤਿੱਗਣਾ, ਚੌਗਣਾ ਲੈ ਗਏ, ਉਨੇ ਗੁਣੇ ਕਰਜ਼ਾ ਹੋ ਗਿਆ। ਇਸ ਕਰਕੇ ਬਾਬੇ ਨਾਨਕ ਵਾਲੀ ਖੇਤੀ ਵਾਲੇ ਪਾਸੇ ਨੂੰ ਥੋੜ੍ਹਾ ਧਿਆਨ ਕਰੋ। ਮੈਂ ਨਹੀਂ ਕਹਿੰਦਾ ਕਿ ਅੱਜ ਹੀ ਸਾਰੀ ਸ਼ੁਰੂ ਕਰੋ। ਕੋਈ ਜਿਵੇਂ ਹੁਣ ਮੂਹਰੇ ਕਣਕ ਬੀਜੂ, ਇੱਕ ਕਨਾਲ, ਦੋ ਕਨਾਲ, ਥੋੜ੍ਹਾ ਮੋਟਾ ਜੇ ਆਪਾਂ ਤਰੀਕੇ ਨਾਲ ਉਹਨੂੰ ਬੀਜੀਏ ਔਰ ਫਿਰ ਅਸੀਂ ਉਹ ਉਹਨੂੰ ਉਵੇਂ ਜੇਕਰ ਮਤਲਬ ਦੋ ਤਿੰਨ ਸਾਲਾਂ ਦੇ ਵਿੱਚ, ਤਿੰਨ ਸਾਲਾਂ ਦੇ ਅੰਦਰ ਅੰਦਰ ਮਤਲਬ ਇਹਦੇ ਬਰਾਬਰ ਉਤਪਾਦਨ ਆਪਾਂ ਪੈਦਾ ਕਰ ਸਕਦੇ ਹਾਂ ਜੇ ਆਪਣੇ ਕੋਲੇ ਸਹੀ ਤਰੀਕੇ ਨਾਲ ਉਹ ਸਾਰੇ ਸਾਧਨ ਆ ਜਾਣ। ਮੈਂ ਤੁਹਾਨੂੰ ਪੂਰੇ ਕਨਫੀਡੈਂਸ ਨਾਲ, ਪੂਰੀ ਗਰੰਟੀ ਨਾਲ ਕਹਿ ਸਕਦਾ ਕਿ ਤਿੰਨ ਸਾਲਾਂ ਦੇ ਅੰਦਰ ਅੰਦਰ ਆਪਾਂ ਇਹਦੀ ਇਹ ਆ ਅੱਜ ਵਾਲੀ ਖੇਤੀ ਦੀ ਢੂਹੀ ਭੰਨ ਦਿਆਂਗੇ। ਇਹ ਤਰੀਕੇ ਹੈਗੇ ਨੇ ਸਾਰੇ, ਕਿਉਂਕਿ ਕੁਦਰਤ ਤੋਂ ਬੜੀ ਕੋਈ ਚੀਜ਼ ਨਹੀਂ ਹੈਗੀ। ਇਸ ਕਰਕੇ ਕੁਦਰਤ ਦੇ ਨਾਲ ਮਿਲ ਕੇ ਚੱਲਣਾ, ਉਹਦੇ ਨਾਲ ਆਪਣੀ ਤਾਲਮੇਲ ਬਿਠਾ ਕੇ ਚੱਲਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਮੈਂ ਤੁਹਾਡਾ ਥੋੜ੍ਹਾ ਜ਼ਿਆਦਾ ਹੀ ਟਾਈਮ ਲੈ ਲਿਆ, ਤੁਸੀਂ ਬਹੁਤ ਧਿਆਨ ਨਾਲ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।